ਦੇਖ ਸਕਦੇ ਹੋ ਦੋਸਤੋ, ਜੋ ਕਿ ਬੱਚੇ ਬਹੁਤ ਗਰਮੀ ਦੇ ਵਿੱਚ, ਕੁਝ ਦਿਨ ਪਹਿਲਾਂ ਵੀਡੀਓ ਪਾਈ ਸੀ ਜਗਵਿੰਦਰ ਸਿੰਘ ਪੀਪੀ ਪੰਜਾਬ ਪੁਲਿਸ ਨੇ ਕਿ ਆਹ ਬੋਹੜ ਦੇ ਦਰਖਤ ਹੇਠਾਂ ਮੈਡਮ ਜਸਵੀਰ ਕੌਰ, ਜੋ ਕਿ ਬੱਚਿਆਂ ਨੂੰ ਬਿਲਕੁਲ ਫ੍ਰੀ ਪੜ੍ਹਾਉਂਦੀ ਹੈ, ਬਹੁਤ ਜ਼ਿਆਦਾ ਗਰਮੀ 'ਚ, ਬਹੁਤ ਜ਼ਿਆਦਾ, ਕਿਉਂਕਿ ਜੋ ਕਮਰਾ ਹੈ ਉਹ ਚਾਦਰਾਂ ਪਈਆਂ ਹੋਈਆਂ ਨੇ ਤੇ ਸਮਾਨ ਪਹੁੰਚ ਚੁੱਕਿਆ, ਦੋ ਕੂਲਰ ਪਹੁੰਚ ਚੁੱਕੇ ਨੇ, ਕੁਰਸੀਆਂ ਪਹੁੰਚ ਚੁੱਕੀਆਂ ਨੇ। ਆ ਗਿਆ ਟੇਬਲ ਨਾਲੇ? ਟੇਬਲ ਵੀ ਆ ਗਿਆ ਤੇ ਕੁਰਸੀਆਂ ਵੀ ਆ ਗਈਆਂ। ਬੱਚੇ ਤੁਸੀਂ ਸਾਹਮਣੇ ਵੇਖ ਰਹੇ ਹੋ, ਬਹੁਤ ਜ਼ਿਆਦਾ ਉਰੇ ਜੇ ਕਹਿ ਦਈਏ ਮਾੜੇ ਹਾਲਾਤ ਤੇ ਦੋ ਕੂਲਰ ਪਹੁੰਚ ਚੁੱਕੇ ਨੇ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜ੍ਹੇ ਆਂਗੇ ਧੂਰੀ ਦੇ ਪਿੰਡ ਪੇਦਨੀ, ਪੇਦਨੀ ਦੇ ਵਿੱਚ ਖੜ੍ਹੇ ਆਂ, ਜੋ ਕਿ ਹਾਲਾਤ ਇੱਥੇ ਇੱਕ ਭੈਣ ਜਸਵੀਰ ਕੌਰ ਜੋ ਕਿ ਬੱਚਿਆਂ ਨੂੰ ਫ੍ਰੀ ਪੜ੍ਹਾਉਂਦੀ ਹੈ। ਤੁਸੀਂ ਦੇਖ ਲਿਓ ਵੀ ਇੱਥੇ ਇੱਕ ਅੱਤ ਦੀ ਗਰਮੀ 'ਚ ਤੁਹਾਨੂੰ ਕਮਰਾ ਵੀ ਦਿਖਾਵਾਂਗੇ ਜਿੱਥੇ ਪੜ੍ਹਾਉਂਦੀ ਸੀ, ਜਿਹਦੇ ਉੱਪਰ ਚਾਦਰਾਂ ਤੀਆਂ, ਬੱਚੇ ਗਰਮੀ 'ਚ, ਪੱਖਾ ਵੀ ਨਹੀਂ ਸੀਗਾ। ਭੈਣ ਦਾ ਜੋ ਪਤੀ ਹੈ ਉਹ ਦਿਹਾੜੀ ਤੇ ਹੈ। ਦੇਖ ਲਓ ਤੁਸੀਂ ਕਮਾਲ ਦੀ ਗੱਲ ਵੀ ਕੁਦਰਤ, ਇਨਸਾਨੀਅਤ ਜਿਹਨੂੰ ਕਹਿੰਦੇ ਨੇ, ਉਹ ਇਹਨਾਂ 'ਚ ਵੱਸਦੀ ਹੈ। 400 ਰੁਪਏ ਤੇ ਦਿਹਾੜੀ ਕਰਦਾ ਹੈ, ਪਰ ਇੱਧਰ ਦੂਸਰੇ ਪਾਸੇ ਜਸਵੀਰ ਕੌਰ ਬੱਚਿਆਂ ਨੂੰ ਫ੍ਰੀ ਪੜ੍ਹਾਉਂਦੀ ਹੈ। ਬੋਹੜ ਦੇ ਦਰਖਤ ਹੇਠਾਂ ਬੈਠਣ ਨੂੰ ਮਜਬੂਰ ਹੈ, ਜੋ ਕਿ ਕੁਝ ਦਿਨ ਪਹਿਲਾਂ ਜਗਵਿੰਦਰ ਸਿੰਘ ਨੇ ਵੀਡੀਓ ਪਾਈ ਸੀ, ਜੋ ਕਿ ਪੰਜਾਬ ਪੁਲਿਸ 'ਚ ਨੇ, ਉਹਨਾਂ ਨੇ ਦਿਖਾਇਆ ਸੀ ਵੀ ਪੱਖਾ ਵੀ ਨਹੀਂ ਹੈਗਾ। ਇੱਥੇ ਪੱਖਾ ਵੀ ਪਹੁੰਚ ਚੁੱਕਿਆ ਹੈ, ਕੂਲਰ ਵੀ ਪਹੁੰਚ ਚੁੱਕੇ ਨੇ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਸ਼ੇਅਰ ਵੀ ਕਰ ਦਿਓ ਦੱਬ ਕੇ ਤੇ ਚੈਨਲ ਨਾਲ ਵੀ ਜੁੜ ਜਾਓ। ਆਜੋ ਤੁਹਾਨੂੰ ਦਿਖਾਉਂਦੇ ਹਾਂ ਗੱਲਬਾਤ। ਆਹ ਦੇਖ ਸਕਦੇ ਹੋ ਜੀ, ਲੈ ਕੇ ਪਹੁੰਚ ਚੁੱਕੇ ਨੇ ਕੁਰਸੀਆਂ, ਟੇਬਲ, ਕੂਲਰ ਆ ਚੁੱਕਿਆ ਇੱਕ ਹੋਰ। ਤੇ ਫਿਰ ਤਾਂ ਤੁਸੀਂ ਇੱਧਰ ਕਿਵੇਂ, ਇੱਕ ਜੇ ਕਹਿ ਦਈਏ ਬਹੁਤ ਵੱਡੀ ਸੇਵਾ ਹੈ ਤਾਂ ਬਿਲਕੁਲ ਫ੍ਰੀ ਪੜ੍ਹਾਉਣਾ।
ਹਾਂਜੀ।
ਨਹੀਂ ਤਾਂ ਤੁਸੀਂ ਟਿਊਸ਼ਨ ਦਾ ਜੇ ਕਹੀਏ 10,000, 15,000 ਬਣ ਸਕਦਾ ਹੈਗਾ।
ਬਣ ਤਾਂ ਸਕਦਾ ਵੀਰ ਜੀ। ਹੁਣ ਮੈਂ ਕੋਈ ਇਹ ਸੇਵਾ ਹੁਣ ਦੀ ਨਹੀਂ ਕਰ ਰਹੀ, ਮੈਂ 2019 ਤੋਂ ਬਿਲਕੁਲ ਜਮਾ ਫ੍ਰੀ ਪੜ੍ਹਾ ਰਹੀ ਹਾਂ ਜੀ ਇਹਨਾਂ ਨੂੰ।
ਠੀਕ ਹੈ।
ਤਕਰੀਬਨ 6 ਸਾਲ ਹੋ ਗਏ ਨੇ ਜੀ। ਕੋਈ ਇਹਨਾਂ ਤੋਂ ਕੋਈ ਪੈਸਾ ਨਹੀਂ, ਤੁਸੀਂ ਪੁੱਛ ਵੀ ਸਕਦੇ ਹੋ ਵੀਰ ਜੀ, ਕਿਸੇ ਤੋਂ ਕੋਈ ਪੈਸਾ ਨਹੀਂ ਜੀ। ਇਹ ਮੇਰੀ ਜਿਵੇਂ ਕਹਿੰਦੇ ਨਹੀਂ ਹੁੰਦੇ ਜੀ, ਆਪਦੀ ਜਿਵੇਂ ਜਿੰਦ ਹੀ ਮੈਂ ਇਹਨਾਂ ਦੇ ਲੇਖੇ ਲਾਤੀ ਜੀ। ਬਸ ਜੋ ਕੁਝ ਕਰਨਾ ਹੁਣ ਇਹਨਾਂ ਵਾਸਤੇ ਹੀ ਹੈ ਜੀ, ਜੋ ਕੁਝ ਵੀ ਹੈ।
ਠੀਕ ਹੈ ਜੀ। ਸਾਡੇ ਵਿਚਕਾਰ ਸਮਾਜ ਸੇਵੀ ਗੁਰਪ੍ਰੀਤ ਲਹਿਰਾ ਜੀ, ਜਿਨ੍ਹਾਂ ਨੇ ਕੂਲਰ ਤੇ ਨਾਲ ਜਗਵਿੰਦਰ ਸਿੰਘ ਪੰਜਾਬ ਪੁਲਿਸ, ਜਿਨ੍ਹਾਂ ਨੇ ਇਹ ਸੇਵਾ ਦੋਵਾਂ ਨੇ ਰਲ ਕੇ ਕਰੀ ਹੈ, ਸਮਾਨ ਭੇਜਿਆ ਸੀ, ਤੇ ਦੋਵਾਂ ਦਾ ਅਸੀਂ ਚੈਨਲ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹਾਂਜੀ ਬਾਈ ਜੀ, ਸਵਾਗਤ ਹੈ ਜੀ ਤੁਹਾਡਾ।
ਪਹਿਲਾਂ ਤਾਂ ਸਾਰਿਆਂ ਵੱਲੋਂ ਸਰ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ, ਤੁਸੀਂ ਬਾਈ ਉਰੇ ਪਹੁੰਚੇ ਹੋ। ਤੇ ਇਹ ਵੀਰੇ ਰੱਬ ਨੇ ਸਾਡੀ ਤਾਂ ਡਿਊਟੀ ਲਾਈ ਆ। ਤੋਤੀ ਜੋ ਮੇਰਾ ਉਸਤਾਦ ਤੀ, ਜਦੋਂ ਮੈਂ ਇਹ ਵੀਡੀਓ ਪਾਈ, ਮੇਰਾ ਉਸਤਾਦ ਜਗਵਿੰਦਰ ਪੰਜਾਬ ਪੁਲਿਸ ਵਾਲਾ, ਉਹਨੇ ਮੇਰੇ ਉਸਤਾਦ ਨੇ ਵੀਡੀਓ ਦਿੱਤੀ, ਮੇਰੇ ਚੈਨਲ ਤੇ ਨਹੀਂ ਚੱਲੀ ਵੀਰੇ। ਉਹਨੇ ਵੀਡੀਓ ਪਾਈ, ਉਹਦੇ ਚੈਨਲ ਤੇ ਚੱਲੀ, ਉਹਨੇ ਇੱਕ ਕੂਲਰ ਲਿਆਤਾ ਦਾਨੀ ਵੀਰਾਂ ਦੇ ਸਹਿਯੋਗ ਨਾਲ ਆ ਲਿਆ। ਫਿਰ ਕਿਸੇ ਵੀ ਸਾਡੇ ਬਾਈ ਲਵੇ ਵੀਡੀਓ ਪਹੁੰਚਦੀ, ਉਹਨੇ ਮੈਨੂੰ ਤਾਂ ਕੂਲਰ ਲਿਆ ਦੇ। ਫਿਰ ਕਿਸੇ ਬਾਈ ਨੇ ਕੁਰਸੀਆਂ ਮੇਜ਼ ਦੀ ਸੇਵਾ ਕਰਤੀ।
ਤੇ ਬਾਕੀ ਕੂਲਰ ਇੱਕ ਉਧਰ ਚੱਲ ਰਿਹਾ ਹੈ।
ਦਿਖਾਓ ਜੀ, ਕੂਲਰ ਚੱਲ ਰਿਹਾ ਹੈ, ਰੌਣਕਾਂ ਲੱਗ ਗਈਆਂ ਜੇ ਕਹਿ ਦਿਓ ਬੱਚਾ, ਜੋ ਕਿ ਬੱਚੇ ਬਹੁਤ ਤੰਗ ਸੀ ਗਰਮੀ ਦੇ ਵਿੱਚ। ਆਹ ਦੇਖ ਸਕਦੇ ਹੋ ਜੀ, ਬੱਚੇ ਪੜ੍ਹ ਰਹੇ ਨੇ ਟਿਊਸ਼ਨ ਤੇ। ਆਹ ਦੇਖੋ, ਦੇਖ ਸਕਦੇ ਹੋ ਬੱਚੇ ਅੱਗੇ ਸਾਰੇ ਦਿਖਾਇਆ। ਆ ਬੋਹੜ ਦੇ ਹੇਠਾਂ ਦੇਖ ਲਓ ਵੀ ਬਹੁਤ ਜ਼ਿਆਦਾ ਹਾਲਾਤ ਤੇ ਜਿਹੜੇ ਮਾੜੇ ਹਾਲਾਤ ਸੀ, ਪਰ ਮੈਂ ਜਿਗਰਾ ਜਾਣਦਾ ਭੈਣ ਜਸਵੀਰ ਕੌਰ ਦਾ, ਜਿਹੜੀ ਕਿ ਜਾਨੀ ਕਿ ਵੀ ਇੱਕ ਯਾਰ ਜਿਵੇਂ ਗਰੀਬ ਪਰਿਵਾਰ ਚੋਂ ਹੋ ਕੇ ਬੱਚਿਆਂ ਨੂੰ ਇੱਕ ਸਿੱਖਿਆ ਦਾ ਜੋ ਦਾਨ ਹੈ, ਕਹਿੰਦਾ ਸਭ ਤੋਂ ਵੱਡਾ ਦਾਨ ਦੇ ਰਹੀ ਹੈ, ਬਿਲਕੁਲ ਬਿਨਾਂ ਕਿਸੇ। ਚਲੋ ਪਹਿਲਾਂ ਵੰਡ ਦਿਓ ਜੀ, ਕੇਲੇ ਵੰਡ ਦਿਓ ਪਹਿਲਾਂ। ਸ਼ੁਰੂਆਤ ਹੋਈ ਹੈ ਅੱਜ, ਐਂ ਕਹਿ ਦੋ ਵੀ ਬੱਚਿਆਂ ਦੇ ਨਵੇਂ ਭਵਿੱਖ ਦੀ ਸ਼ੁਰੂਆਤ ਹੋਈ ਹੈ, ਜੋ ਕਿ ਦਿਲ ਟੁੱਟਦਾ ਜਾਂਦਾ ਸੀਗਾ, ਜੋ ਕਿ ਪੜ੍ਹਾਉਂਦੇ ਨੇ ਸਾਡੇ ਟੀਚਰ ਜਸਵੀਰ ਕੌਰ, ਉਹਨਾਂ ਦਾ ਵੀ ਦਿਲ ਟੁੱਟ ਰਿਹਾ ਸੀ, ਕਿਉਂਕਿ ਗਰਮੀ ਸੀ ਅੱਤ ਦੀ, ਕੋਈ ਪੱਖਾ ਨਹੀਂ ਸੀ, ਕੂਲਰ ਤਾਂ ਦੂਰ ਦੀ ਗੱਲ ਹੈ। ਪਰ ਇੱਥੇ ਅੱਜ ਕੂਲਰ ਵੀ ਪਹੁੰਚ ਚੁੱਕੇ ਨੇ, ਕੁਰਸੀਆਂ ਵੀ, ਟੇਬਲ ਵੀ ਪਹੁੰਚ ਚੁੱਕੇ ਹੈ ਤੇ ਪੂਰੀ ਯਾਨੀ ਕਿ ਜੋ ਸਹੂਲਤ ਹੈ ਬੱਚਿਆਂ ਨੂੰ ਪੜ੍ਹਾਉਣ ਦੀ, ਹੌਲੀ ਹੌਲੀ ਵੱਧਦਾ ਜਾਊਗਾ। ਹੁਣ ਕਮਰਾ ਜਿਹੜਾ ਉਹ ਤੁਹਾਨੂੰ ਦਿਖਾਵਾਂਗੇ, ਉਹਦੀ ਵੀ ਛੱਤ ਬਦਲਣ ਵਾਲੀ ਹੈ। ਤੇ ਕੁਛ ਤਾਂ ਇਹਨਾਂ ਨੇ ਜੋ ਸਮਾਜ ਸੇਵੀ ਨੇ ਆਪਣਾ ਪੰਜਾਬ ਪੁਲਿਸ ਤੋਂ ਜਗਵਿੰਦਰ ਸਿੰਘ ਤੇ ਦੇਖ ਸਕਦੇ ਹੋ ਗੁਰਪ੍ਰੀਤ ਸਿੰਘ ਲਹਿਰਾ, ਜੋ ਕਿ ਕੇਲੇ ਵੰਡ ਰਹੇ ਨੇ। ਇਹਨਾਂ ਨੇ ਕੁਝ ਪੈਸੇ ਇਕੱਠੇ ਕਰ ਲਏ, ਕੁਝ ਰਹਿੰਦੇ ਨੇ, ਕਿਉਂਕਿ ਪਹਿਲਾਂ ਗਰਮੀ 'ਚ ਔਖਾ ਸੀ ਬਹੁਤ। ਦੇਖ ਸਕਦੇ ਹੋ ਇੱਧਰ ਕੂਲਰ, ਕੁਰਸੀਆਂ, ਮੇਜ਼ ਇੱਥੇ ਲੱਗ ਚੁੱਕੇ ਨੇ, ਤਾਂ ਜੋ ਯਾਰ ਬੱਚਿਆਂ ਦਾ ਜਿਹੜਾ ਭਵਿੱਖ, ਅਸੀਂ ਤਾਂ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਯਾਰ, ਜੋ ਕਿ ਐਡੀ ਵੱਡੀ ਹਰੇਕ ਨੂੰ ਉਪਰਾਲਾ ਇਹੋ ਜਿਹਾ ਕਰਨਾ ਚਾਹੀਦਾ ਹੈ। ਦੇਖ ਸਕਦੇ ਹੋ ਦੋਸਤੋ, ਜੇ ਕਹਿ ਦਈਏ ਵੀ ਸ਼ੁਰੂਆਤ ਹੋ ਚੁੱਕੀ ਹੈ, ਜਿੱਥੇ ਮੇਜ਼ ਕੁਰਸੀਆਂ ਬਾਈ ਗੁਰਪ੍ਰੀਤ ਲਹਿਰਾ ਕੂਲਰ ਲੈ ਕੇ ਆਏ ਨੇ ਤੇ ਨਾਲ ਆ ਬਾਈ ਜੋ ਰੇਹੜੀ ਤੇ ਸਮਾਨ ਲੈ ਕੇ ਆਏ, ਇਹ ਸਾਰਾ ਜੋ ਰੇਹੜੀ ਦਾ ਕੰਮ ਕਰਦਾ ਧੂਰੀ। ਬਾਈ ਕਿਹੜਾ ਪਿੰਡ ਹੈ ਬਾਈ?
ਪੁੰਨਾ ਵਾਲਾ ਪਿੰਡ ਆ ਵੀਰੇ।
ਪੁੰਨਾ ਵਾਲਾ, ਕੀ ਨਾਮ ਹੈ?
ਜਸਪਾਲ ਸਿੰਘ।
ਜਸਪਾਲ ਸਿੰਘ।
ਇਹ ਬਾਈ 200 ਰੁਪਇਆ ਕਿਰਾਇਆ ਦਰ ਤੇ ਆਇਆ ਸੀ ਆਪਣੇ ਨਾਲ, ਤੇ ਬਾਈ ਨੇ ਉਰੇ ਆਤੇ ਜੋ ਦੇਖਿਆ ਵੀ ਬਾਈ ਉਹਨੀ ਸੇਵਾ ਕਰਨ ਆਏ ਨੇ, ਇਹ ਯਾਰ 100 ਰੁਪਏ ਨਹੀਂ ਸਾਡੇ ਵਾਸਤੇ ਲੱਖ ਰੁਪਏ ਇਹ। ਬਾਈ ਨੇ 100 ਰੁਪਏ ਤੇਲ ਦਾ ਰੱਖ ਲਿਆ, 100 ਦੇਤਾ। ਇਹ ਬਾਈ ਦਾਨੀ ਵੀਰਾਂ ਦਾ ਨੇ ਵੀ ਸ਼ੁਰੂਆਤ ਹੋਦੀ ਆਪਾਂ ਜਿਹੜੀ ਇਹਨੇ ਛੱਤ ਪਾਉਣੀ ਆ, ਇਹ ਅੱਜ ਛੱਤ ਦਾ ਸ਼ੁਰੂਆਤ ਹੋਈ ਆ 100 ਰੁਪਏ ਤੋਂ ਵੀਰੇ। ਅਸੀਂ ਬਾਈ ਦਾ ਦਿਲੋਂ ਧੰਨਵਾਦ ਕਰਦੇ ਆ, ਇਹ 100 ਨਹੀਂ ਲੱਖ ਰੁਪਏ ਸਾਡੇ ਵਾਸਤੇ।
ਤੇ ਗੱਲਬਾਤ ਕਰ ਦਿਆਂਗੇ। ਹਾਂਜੀ ਭੈਣ ਜੀ, ਕਿਵੇਂ ਮਹਿਸੂਸ ਕਰਦੇ ਹੋ ਅੱਜ, ਜੋ ਕਿ ਪਹਿਲਾਂ ਬਹੁਤ ਤੰਗੀ ਦੇ ਵਿੱਚ ਤੁਸੀਂ ਬੱਚਿਆਂ ਨੂੰ ਲੈ ਕੇ ਗਰਮੀ ਦੇ ਵਿੱਚ?
ਬਹੁਤ ਵਧੀਆ ਫੀਲ ਹੋ ਰਿਹਾ ਵੀਰੇ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈਗੀ, ਕਿਉਂਕਿ ਜਦੋਂ ਬੱਚਿਆਂ ਨੂੰ ਗਰਮੀ ਆਉਂਦੀ ਸੀ ਨਾ, ਮੇਰਾ ਆਪਦਾ ਵੀ ਅੰਦਰੋਂ ਮਨ ਖਰਾਬ ਹੁੰਦਾ ਸੀ ਵੀ ਕਿਤੇ ਮੈਂ ਸੇਵਾ ਕਰਦੀ ਕਰਦੀ ਇਹਨਾਂ ਤੋਂ ਸਰਾਫ ਨਾ ਲੈ ਲਾਂ, ਮੈਂ ਡਰ ਲੱਗਦਾ ਰਹਿੰਦਾ ਸੀ। ਇੱਕ ਦੋ ਵਾਰ ਬੱਚੇ ਉੱਥੇ ਬਿਮਾਰ ਵੀ ਹੋਏ ਨੇ ਜੀ, ਉਹਨਾਂ ਨੂੰ ਲੂਜ ਮੋਸ਼ਨ ਵਗੈਰਾ, ਵੋਮਿਟਿੰਗ ਵਗੈਰਾ ਜੀ ਲੱਗੀ ਹੈ। ਫਿਰ ਘਰੋਂ ਵੀ ਉਹਨਾਂ ਦਾ ਐ ਲੱਗਦਾ ਵੀ ਕਿਤੇ ਲਾਂਭੇ ਦਾ ਡਰ ਰਹਿੰਦਾ ਜੀ ਵੀ ਉਹੀ ਗੱਲ ਫੇਰ ਹੈ ਜੀ ਵੀ ਕਿਤੇ ਸੇਵਾ ਕਰਦੇ ਕਰਦੇ ਮੈਂ ਕਿਤੇ ਹੋਰ ਹੀ ਨਾ ਕੋਈ ਆਪਦੇ ਤੇ ਕੋਈ ਉਹ ਕਰਨਾ। ਪਰ ਜਦੋਂ ਵੀਰ ਜੀ ਇਹਨਾਂ ਨੇ ਦੱਸਿਆ, ਜਗਵਿੰਦਰ ਵੀਰ ਜੀ ਨੇ ਇਹਨਾਂ ਨੇ ਵੀ ਅਸੀਂ ਤੁਹਾਡੇ ਬੱਚਿਆਂ ਵਾਸਤੇ ਜਿਹੜੀ ਕੂਲਰ ਦੀ ਸੇਵਾ ਹੈ ਉਹ ਲੈ ਕੇ ਆ ਰਹੇ ਆ ਜੀ, ਬਹੁਤ ਜ਼ਿਆਦਾ ਖੁਸ਼ੀ ਹੋਈ ਜੀ। ਮੇਰੇ ਤੋਂ ਵੱਧ ਖੁਸ਼ੀ ਆ ਬੱਚਿਆਂ ਨੂੰ ਹੋਈ ਹੈ ਜੀ। ਜਦੋਂ ਮੈਂ ਉਹਨਾਂ ਨੂੰ ਦੱਸਿਆ ਤਾਂ ਇਹ ਆਪਸ ਵਿੱਚ ਖੁਸ਼ੀ 'ਚ ਹੀ ਲੱਗ ਗਏ ਸੀਗੇ ਮੇਰੇ ਭੰਗੜੇ ਪਾਉਣ।
ਠੀਕ ਹੈ।
ਸਾਡੇ ਵਾਸਤੇ ਕੂਲਰ ਆਊਗਾ ਜੀ।
ਠੀਕ। ਤੇ ਇੱਕ ਉਹ ਕਮਰਾ ਦੇਖਿਆ ਸੀ, ਉਹਨਾਂ ਦੇ ਉੱਪਰ ਚਾਦਰਾਂ ਨੇ, ਉਹਦੀ ਵੀ ਛੱਤ ਬਦਲਣ ਵਾਲੀ ਹੈ?
ਹਾਂਜੀ, ਛੱਤ ਬਦਲਣ ਵਾਲੇ ਵੀਰ। ਉਹ ਦੱਸਾਂ ਕੀ ਗੱਲ ਹੈ, ਜਦੋਂ ਤਾਂ ਮੀਂਹ ਪੈਂਦਾ ਵੀਰੇ ਤਾਂ ਉਹ ਛੱਤ ਚੋਣ ਲੱਗ ਜਾਂਦੀ ਹੈ ਜੀ। ਤੇ ਹੁਣ ਬਹੁਤ ਜ਼ਿਆਦਾ, ਹੁਣ ਇੱਕ ਮਿੰਟ ਵੀ ਨਹੀਂ ਜੀ ਆਪਾਂ ਉਹਦੇ ਨੀਚੇ ਖੜ ਸਕਦੇ। ਤੁਸੀਂ ਦੇਖਿਆ ਜੀ, ਮੇਰਾ ਜਿਹੜਾ ਆਪਦਾ ਸਮਾਨ ਆ ਉਹ ਵੀ ਉੱਥੇ ਪਿਆ ਜੀ।
ਠੀਕ। ਇੱਕ ਚੀਜ਼ ਹੋਰ ਸਾਹਮਣੇ ਆਈ ਹੈ ਕਿ ਆਪਣੇ ਜੋ ਪਤੀ ਨੇ ਘਰ ਦੇ ਨੇ, ਉਹ ਦਿਹਾੜੀ ਕਰਦੇ ਨੇ ਜੀ?
ਹਾਂਜੀ, ਦਿਹਾੜੀ ਕਰਦੇ। ਉਹ ਦਿਹਾੜੀ ਵੀ ਹੁਣ 2 ਮਹੀਨੇ ਹੋ ਗਏ ਜੀ ਬੰਦ ਪਈ ਹੈ ਜੀ ਉਹਨਾਂ।
ਅੱਛਾ।
2 ਮਹੀਨੇ ਹੋ ਗਏ ਘਰੇ ਬੈਠੇ, ਕੋਈ ਕੰਮ ਨਹੀਂ ਕਰਦੇ।
ਅੱਛਾ, ਕੀ ਦਿਹਾੜੀ ਕਰਦੇ ਨੇ ਉਹ?
ਉਹ ਬਿਜਲੀ ਵਾਲਿਆਂ ਨਾਲ ਜਾਂਦੇ ਨੇ ਜੀ, ਇਹ ਜਿਹੜੇ ਲਾਈਨਮੈਨ ਹੁੰਦੇ ਨੇ ਪ੍ਰਾਈਵੇਟ ਆ।
ਖੰਭੇ ਖੁੰਬੇ ਕੱਢਦੇ ਨੇ?
ਖੰਭੇ ਖੁੰਬੇ ਕੱਢਦੇ ਨੇ, ਉਹ ਲੈ ਜਾਂਦੇ ਨੇ।
ਉਹ ਲੈ ਜਾਂਦੇ ਨੇ।